ਇਹ ਸਾਰਾ ਫੈਸਲਾ ਕਰ ਲਿਆ ਬਜਟ ਅਲੱਗ ਤੋਂ ਰੱਖ ਲਿਆ ਆ ਤੁਹਾਡਾ ਜਿਹੜਾ ਓਵਰਪ੍ਰੈਸ ਹੈ ਇਹ ਬਣਾ ਦੇਾਂਗੇ ਇਹ ਜਲਦੀ ਬਣ ਜੂਗਾ ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਘਾਟ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸਭੀਓ ਤਰਾਂਤਰ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਮੇਰੇ ਕੋਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਮਣੇ ਜੋ ਕਾਇਆਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਭਾਜੀਪੀ ਆਈ ਹੈ ਦਿੱਲੀ 'ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਮੋ ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ 'ਤੇ ਕਹੀ ਜਾਂਦੇ ਨੇ ਆ ਕੀ ਕਰ ਲਿਆ ਯਾਰ ਆ ਪੰਗਾ ਕਿੱਥੋਂ ਲੈ ਲਿਆ ਸੋ ਵੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸਵੈਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਵਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਜੇ ਵੇਲੇ ਤੱਕ ਤਾਂ ਭੋਕਾ ਚਿੱਤ ਹੋ ਜੂਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜੂਗੀ ਬਾਕੀ 14 ਨੂੰ ਹੋ ਜੂਗੀ ਮੈਂ ਮੈਂ ਲਗਭਗ 30 ਪਿੰਡਾਂ 'ਚ ਦੋ ਪਿਛਲੇ ਦੋ ਦਿਨਾਂ 'ਚ ਗਿਆ ਮੈਂ ਨਸ਼ਹਿਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਆਂਦਾ ਜਿਹੜੇ ਨਾਲ ਨਾਲੇ ਪਿੰਡ ਨੇ ਜਿਹੜੇ ਮਾਉਨਾ ਚ ਗਿਆ ਮੈਂ ਗੱਗੂ ਗੱਗੋਦ ਬੂਹਾ ਗਿਆ ਮੈਂ ਸਾਰੇ ਪਿੰਡਾਂ ਚ ਗਿਆ ਸੁਭਾਰ ਦੇ ਪਿੰਡਾਂ ਚ ਗਿਆ ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਆਇਆ ਜਵਾਬ ਦਿੱਤਾ ਨਾ ਜੀ ਹੋ ਸਕਦਾ ਤੁਸੀਂ ਤਰਨਤਾਰਨ ਵਾਲੇ ਰਿਕਾਰਡ ਤੋੜ ਦੋ ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਥੋੜਿਆ ਗਲੀਆਂ ਚੌਕਾ ਚ ਕੋਈ ਮੁੱਖ ਮੰਤਰੀ ਆਇਆ ਨਹੀਂ ਥੋੜਾ ਵੀ ਨਹੀਂ ਹੈ ਨਹੀਂ ਆ ਬਸ ਇਹ ਨਹੀਂ ਆਉਂਦੇ ਜੀ ਉਹ ਕਹਿੰਦੇ ਇੱਕ ਮੈਨੂੰ ਕਹਿੰਦਾ ਇਹਦਾ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਦਾਬਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਦੇ ਇਧਰ ਨੂੰ ਲੈ ਕੇ ਕਦੇ ਇਧਰ ਨੂੰ ਲੈ ਕੇ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆ ਫੈਸਲਾ ਜਿਹੜਾ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਹਨ ਇਹਨਾਂ ਕੋਲੇ ਕਹਿੰਦੇ ਵੀ ਪੈਸੇ ਵੰਜਣ ਗਿਆ ਦੋ ਦਿਨ ਲੱਤਾ ਚ ਮੈਂ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦਾ ਕਰਨ ਸਰ ਨਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਭਰਾਤੇ ਦੇਣ ਆਏ ਮੇਰੀ ਹੱਥ ਬਨ ਕੇ ਬੇਨਤੀ ਆ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲక్ష్ਮੀ ਦੀ ਮੋੜੀ ਦੀ ਹੁੰਦੀ ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ ਤੁਹਾਡੇ ਹੀ ਨੇ ਉਹ ਕਹੀ ਤਾਂ ਤੁਸੀਂ ਨੋਟ ਵੀ ਪਛਾਣ ਲੋਗੇ ਵੀ 100 ਦਾ ਨੋਟ ਉਹੀ ਆ ਓਏ ਕੋਨੇ ਤੇ ਹਲਦੀ ਜੀ ਲੱਗੀ ਹੋਈ ਆ ਜਿਹੜਾ ਸਗਰਾਂਦ ਵਾਲੇ ਤੇ ਨਾ ਦਰਬਾਰ ਸਾਹਿਬ ਦੇਖ ਕੇ ਆਏ ਸੀ ਉਹੀ ਆ ਓਏ ਉਹੀ ਪੈਸੇ ਆ ਜਾਣਗੇ ਬਾਪੂ ਇਹਨਾਂ ਤੋਂ ਬਸ ਆਏ ਪੈਸੇ ਫੜ ਕੇ ਕਹਦੇ ਹੋ ਵੀ ਆਹਾ ਤੇ 11 ਤਰੀਕ ਨੂੰ 3 ਨੰਬਰ ਵਾਲਾ ਫਟਨ ਦੱਪ ਕੇ ਕਰਦੇ ਹੋ ਵੀ ਆਹਾ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦੋ ਬਾਕੀਆਂ ਨੂੰ ਮਾਫ ਆ ਬਹੁਤ ਸਮਝਦਾਰ ਲੱਗਿਆ ਵੀ ਬਹੁਤ ਸਮਝਦਾਰ ਲੱਗਿਆ ਫਿਰ ਤਰਨ ਤਰ ਨਾ ਰਿਓ टे वलो मैं समझा फिर भी बोले सोनिहा केजरीवाल साहब अपने विचार पेश करे अरविंद केजरीवाल बोले सोनिहा अभी मान साहब ने सारी बातें दी सबसे पहले मैं तरन तारण की पवित्र भूमि को अपने नमन करता हूं सम्मान करता हूं आज इतनी बड़ी संख्या में हजारों हजारों की संख्या में इतनी धूप में आप सब लोग इकट्ठे हुए इतना मान सम्मान दिया हम लोगों को इसके लिए बहुत बहुत तहे दिल से शुक्रिया अभी जितनी पार्टियों के कैंडिडेट खड़े हो रहे हैं केवल आम आदमी पार्टी के हरमीत सिंह संधू हैं जो आपके इलाके के हैं बाकी सारे बाहर के हैं वो आपके काम नहीं आने वाले हरमीत सिंह संधू आपके बीच के आदमी हैं आपके इलाके के आदमी है जब आपको जरूरत पड़ेगी आप इनके घर जाके रात को दो बजे भी इनसे कहोगे ये आपके काम आएंगे आएंगे कि नहीं आएंगे अभी तक आप इनको कई बार आजमा चुके हैं हरमीत सिंह संधू जी को ज्यादा से ज्यादा वोट देके जिताए हमें अभी तीन साल हुए केवल सरकार चलाते तीन साल में तीन साल ज्यादा नहीं होते देश को आजाद हुए पचहत्तर साल हो गए इन पचहत्तर साल में कांग्रेस ने अकाली दल ने बीजेपी ने राज किया हमने तो तीन ही साल राज किया इन तीन साल में भी अभी मान साहब ने बताया कितने काम कर दिए छप्पन हजार सरकारी नौकराल में छप्पन हजार सरकारी नौकरियां कोई कोई राज्य उठा के देख लो छप्पन हजार सरकारी नौकरियां और किसी से पूछ लो एक पैसा नहीं देना पड़ा पहले कांग्रेस के राज में बीजेपी के राज में अकाली दल के राज में बिना रिश्वत के नौकरी मिलती थी सरकारी नौकरी बिना सिफारिश के सरकारी नौकरी मिलती थी ये केवल अपने लोगों को देते थे अपनी पार्टी के लोगों को देते थे अब अगर आपके बच्चे की मेरिट है तो आपको सरकारी नौकरी मिलती है छप्पन हजार सरकारी नौकरियां दी हैं और ये बता रहे हैं कल और भी बहुत सारी नौकरियां देने वाले हैं आज यहाँ इतने सारे लोग आए हैं जिस जिस का बिजली का बिल जीरो आता है जरा हाथ खड़े कर दो किस किस का सबका बिजली का बिल जीरो आता है सबका बिजली का पूरे देश में केवल दिल्ली और पंजाब है जहां जीरो बिजली का बिल आता है गलती करके इनका बटन मत दबा देना और आज आपसे दो तीन वादे करके जा रहा हूं ये केजरीवाल की गारंटी है कब हमेशा पूरी होती है सबसे पहले जो अभी मान साहब ने ऐलान किया ये फाटक झंडियाला रोड का ये फ्लाईओवर ओवर ब्रिज हम बनाएंगे जैसे ही जिस दिन चुनाव जीतेंगे अगले दिन मान साहब उसकी फाइल को साइन करेंगे और आपके लिए इसका मुझे पता चला यहाँ पे बहुत ट्रैफिक जाम होता है आपको बड़ी तकलीफ होती है 11 तारीख को चुनाव है जैसे ही 14 तारीख को नतीजे आएंगे चौदह को नतीजे आएंगे और उसके अगले हफ्ते में मान साहब फाइल साइन कर देंगे आपके ओवरब्रिज की ओवरब्रिज बनना चालू हो जाएगा दूसरा यहाँ पे हमारी बेटियों के लिए बहनों के लिए कॉलेज नहीं है बॉर्डर एरिया है आम आदमी पार्टी सबसे ज्यादा तवज्जो शिक्षा को देती है यहां पे हम अपनी बच्चियों के लिए शानदार टेक्निकल कॉलेज बनाएंगे ताकि हमारी बच्चियों को अच्छी से अच्छी शिक्षा मिल सके तीसरा यहाँ जितने गैंगस्टर हैं आज उनको कह के जा रहा हूं या तो तरन तारण छोड़ दो सारे गैंगस्टर गैंगस्टरों से फिरौती करने वालों से आपको मुक्ति दिलाएंगे उनको मैं आज चेतावनी दे के जा रहा हूं एक हफ्ता बचा एक हफ्ते के अंदर तरन तारण क्या पंजाब छोड़ के चले जाओ पूरे पंजाब के धीरे धीरे सफाया कर रहे हैं पूरे पंजाब से गैंगस्टरों का फिरौती मांगने वालों का और दोस्तों अभी एक दो दिन पहले कांग्रेस पार्टी के एक बड़े नेता ने बूटा सिंह जी के ऊपर बहुत गंदी टिप्पणी करी थी जो शब्द उन्होंने इस्तेमाल किए वो तो मैं यहां कह भी नहीं सकता उसकी हम कड़ी निंदा करते हैं लेकिन मैं ये कहना चाहता हूँ ये कांग्रेस पार्टी की मानसिकता को दिखाता है कि वो किस तरह से उन समाज के लोगों को सोचते हैं उसकी हम कड़ी निंदा करते हैं आज आप इतनी बड़ी संख्या में आए इतना प्यार दिया सम्मान दिया हम लोगों को आपका बहुत बहुत तहे दिल से शुक्रिया पूरा पंजाब क्या पूरी दुनिया इस टाइम श्री गुरु महाराज जी गुरु तेग बहादुर जी का साढ़े तीन शहीदी सम्मान दिवस मना रही है पंजाब के अंदर जगह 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 बहुत सारे कार्यक्रम हो रहे हैं आप सब लोगों से निवेदन है ज्यादा से ज्यादा संख्या में इन सभी कार्यक्रमों में हिस्सा लें और गुरुजी महाराज की शहादत का हम सब मिलके सम्मान करते हैं बोले सोनिहाल संधु साहब धनबाद करने के साथ ही संगठन ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦਾਂ ਦੇ ਸਰਤਾਜ ਪੰਚਮ ਪਾਸ਼ਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਅੱਜ ਇਸ ਧਰਤੀ ਤੇ ਆਏ ਆ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਆਮ ਆਦਮੀ ਪਾਰਟੀ ਦੇ ਕੰਮੀਨੀਅਰ ਤਿੰਨ ਵਾਰੀ ਦਿੱਲੀ ਤੋਂ ਰਹਿ ਚੁੱਕੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਲ ਭਗਵੰਤ ਸਿੰਘ ਜੀ ਮਾਨ ਸਾਹਿਬ ਅਮਨ अरोड़ा ਜੀ ਪ੍ਰਧਾਨ ਸਾਹਿਬ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਖਲੋਤੇ ਇਸ ਹਲਕੇ ਦੀ ਰੀੜ ਦੀ ਹੱਡੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਤੁਹਾਡਾ ਕੱਲਾ ਕੱਲਾ ਕਦਮ ਮੈਂ ਸਿਰ ਝੁਕਾਉਣਾ ਉਹਦੇ ਅੱਗੇ ਕਿ ਤੁਸੀਂ ਇੱਥੇ ਇਸ ਧਰਤੀ ਤੇ ਪਾਵਨ ਤੇ ਪਵਿੱਤਰ ਧਰਤੀ ਤੇ ਆਇਓ ਦੂਸਰਾ ਮੈਂ ਅਰਵਿੰਜੀ ਦਾ ਮਾਨ ਸਾਹਿਬ ਦਾ ਧੰਨਵਾਦ ਕਰਦਾ ਉਸ ਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਤਰਨਤਨ ਦੀ ਦਿੱਤੀ ਆ ਔਰ ਮੈਂ ਯਕੀਨ ਦਿਵਾਉਣਾ ਕਿ ਜਿਵੇਂ 15 ਸਾਲ ਲਗਾਤਾਰ ਤਿੰਨ ਵਾਰੀ ਤੁਸੀਂ ਇਹਨਾਂ ਮੇਰੇ ਭਰਾਵਾਂ ਨੇ ਮੈਨੂੰ ਮੌਕਾ ਦਿੱਤਾ ਮੈਂ ਕਈ ਗੱਲਾਂ ਸਮਝਦਾ ਹਾਂ ਕਿ ਸਾਡੇ ਕੋਲ ਕਈ ਗੱਲਾਂ ਰਹਿ ਗਈਆਂ ਪਰ ਮੈਂ ਤਨਮਾਦ ਕਰਦਾ ਸਮੋਜੀ ਲੀਡਰਸ਼ਿਪ ਦਾ ਕਿ ਅੱਜ ਬਹੁਤ ਵੱਡੀਆਂ ਦੋ ਮੰਗਾਂ ਜੜੀਆਂ ਨੇ ਅੱਜ ਇੱਥੇ ਸਾਡੀਆਂ ਮੰਨੀਆਂ ਗਈਆਂ ਅੱਜ ਸ਼ਹਿਰ ਵਾਲਿਆਂ ਲਈ ਵੀ ਤੇ ਬਾਰਡਰ ਵਾਲੇ ਪਿੰਡਾਂ ਲਈ ਵੀ ਬਹੁਤ ਵੱਡਾ ਤੋਹਫਾ ਦੇ ਕੇ ਚੱਲੇ ਨੇ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ। ਔਰ ਮੈਂ ਇਹ ਵੀ ਯਕੀਨ ਦਿਵਾਉਣਾ ਕਿ ਇਹ ਜਿਹੜੀ ਸੰਗਤ ਖਰੋਤੀ ਆ ਸਰ ਇਹ ਬੜੇ ਪਰਮਾਤਮਾ ਦੀ ਇੰਨਾ ਤੇ ਵੀ ਮਿਹਰ ਆ ਸੱਚੇ ਦਿਲੋਂ ਇਹ ਵੀ ਭਗਤੀ ਕਰਦੇ ਆ ਜਦੋਂ ਕੋਈ ਚੋਣਾ ਆਉਣੀ ਆਣ ਦਿਨ ਰਾਤ ਇੱਕ ਕਰਦੇ ਨੇ ਇਹਦੇ ਜੁੱਤੀ ਵੀ ਨਹੀਂ ਪੈਰੀ ਪਾਉਂਦੇ ਇਹਦੇ ਜਦੋਂ ਇਲੈਕਸ਼ਨ ਨਿਬੜ ਜਾਂਦੀ ਆ ਤੇ ਫੇਰ ਪੈਰੀ ਜਾ ਕੇ ਕਿਦੇ ਬੂਟ ਪਾਉਂਦੇ ਆ ਇਹੋ ਜੀ ਧਰਤੀ ਨੂੰ ਸਲਾਮ ਤੇ ਇਹੋ ਜੇ ਭਰਾਵਾਂ ਨੂੰ ਵੀ ਸਲਾਮ ਸੋ ਮੇਰੇ ਕੋਲ ਲਫ਼ਜ਼ ਨਹੀਂ ਅੱਜ ਕੋਈ ਕਹਿਣ ਲਈ ਮੈਂ ਤੈਹ ਦਿਲੋਂ ਦਿਲ ਦੀਆਂ ਗਹਿਰਾਈਆਂ 'ਚ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ